ਪੁਲਿਸ ਨੇ ਅੱਜ ਸਵੇਰੇ ਤੜਕੇ ਗ੍ਰਿਫਤਾਰ ਕਰ ਲਿਆ, ਜੋ ਕਿ ਇੱਕ ਬਹੁਤ ਹੀ ਨਿੰਦਣਯੋਗ ਘਟਨਾ ਹੈ।
ਦੇਖੋ ਜੀ, ਐਜੀਟੇਸ਼ਨ ਦੇ ਵਿੱਚੋਂ ਇਹ ਸਰਕਾਰ ਨਿਕਲੀ ਹੈ ਆਮ ਆਦਮੀ ਪਾਰਟੀ, ਪੁਲਿਸ ਪ੍ਰਸ਼ਾਸਨ ਪੂਰਾ ਇਹਨਾਂ ਦੇ ਅੰਡਰ ਹੈ ਤੇ ਆਪ ਐਜੀਟੇਸ਼ਨਾਂ ਦੇ ਵਿੱਚੋਂ ਨਿਕਲੇ ਆ ਤੇ ਜਦੋਂ ਇਹਨਾਂ ਦੇ ਖਿਲਾਫ ਕੋਈ ਐਜੀਟੇਸ਼ਨ ਹੁੰਦੀ ਹੈ ਤੇ ਉਹਦਾ ਵਿਰੋਧ ਕਰਦੇ ਦਮਨ।
ਟੌਪ ਦੇ ਲੀਡਰ ਜਿਹੜਾ ਸਵੇਰੇ ਤੜਕੇ ਚਾਰ ਵਜੇ ਘਰੋਂ ਚੱਕ ਲਏ ਨੇ, ਅਸੀਂ ਉਹਨਾਂ ਦੇ ਨਾਲ ਖੜੇ ਆ ਔਰ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਤੁਸੀਂ ਜਿੰਨਾ ਸਾਡੇ ਤੇ ਜ਼ੁਲਮ ਢਾਹੋਗੇ, ਅਸੀਂ ਉਨੇ ਹੀ ਤੁਹਾਡੇ ਮਗਰ, ਅਸੀਂ ਆਪਣੇ ਬੰਦਿਆਂ ਦੇ ਮਗਰ ਚੱਲਾਂਗੇ।
ਪੰਜਾਬ ਸਰਕਾਰ ਵੱਲੋਂ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਕਨਵੀਨਰ ਜਸਵੀਰ ਤਲਵਾੜਾ, ਜ਼ਿਲ੍ਹਾ ਕੋ ਕਨਵੀਨਰ ਪ੍ਰਿੰਸ ਕੁਮਾਰ ਗੜਦੀਵਾਲਾ, ਮੁਕੇਰੀਆਂ ਦੇ ਪ੍ਰਧਾਨ ਰਜਤ ਮਹਾਜਨ ਅਤੇ ਬਲਾਕ ਟਾਂਡਾ ਦੇ ਪ੍ਰਧਾਨ ਬਲਦੇਵ ਸਿੰਘ ਅਤੇ ਫੈਡਰੇਸ਼ਨ ਆਗੂ ਰਾਜੀਵ ਸ਼ਰਮਾ ਨੂੰ ਅੱਜ ਤੜਕਸਾਰ ਗ੍ਰਿਫਤਾਰ ਕਰਕੇ ਲਿਆ, ਜਿਸ ਤੇ ਸਮੁੱਚੇ ਮੁਲਾਜ਼ਮ ਵਰਗ ਵਿੱਚ ਰੋਸ ਪਾਇਆ ਜਾ ਰਿਹਾ ਹੈ। ਇਸ ਮੌਕੇ ਸੂਬਾ ਵਿੱਤ ਸਕੱਤਰ ਵਰਿੰਦਰ ਵਿੱਕੀ, ਸੂਬਾ IT cell incharge ਸਤ ਪ੍ਰਕਾਸ਼, ਪ੍ਰਧਾਨ ਮਨਮੋਹਨ ਸਿੰਘ, ਸਕੱਤਰ ਨਿਰਮਲ ਬੱਦਨ ਅਤੇ ਜੀਟੀਯੂ ਪ੍ਰਧਾਨ ਨਰੇਸ਼ ਕੁਮਾਰ ਮਿੱਡਾ, ਜਸਵਿੰਦਰ ਸਿੰਗਲਾ, ਸ਼ਸ਼ੀਕਾਂਤ, ਪੈਨਸ਼ਨਰ ਆਗੂ ਕੁੰਦਨ ਲਾਲ, ਰਜਿੰਦਰ ਸਿੰਘ, ਡੇਲੀ ਵੇਜ ਆਗੂ ਪੰਚਮ ਆਦਿ ਨੇ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਖਿਲਾਫ ਆਪਣੀ ਭੜਾਸ ਕੱਢਦੇ ਹੋਏ ਕਿਹਾ ਕਿ ਪੰਜਾਬ ਸਰਕਾਰ ਦੇ ਇਸ ਕਦਮ ਨੇ ਸਰਕਾਰ ਦੀ ਬੌਖਲਾਹਟ ਸ਼ੋਅ ਕਰਦੀ ਹੈ। ਇਸ ਮੌਕੇ ਥਾਣਾ ਇੰਚਾਰਜ ਹਰਜਿੰਦਰ ਨਾਲ ਗੱਲਬਾਤ ਕੀਤੀ ਗਈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ ਹੀ ਕਾਰਵਾਈ ਕੀਤੀ ਗਈ ਹੈ ਅਤੇ ਗ੍ਰਿਫਤਾਰ ਕੀਤੇ ਸਾਰੇ ਆਗੂ ਹੁਸ਼ਿਆਰਪੁਰ ਥਾਣੇ ਭੇਜੇ ਗਏ ਹਨ। ਪ੍ਰਸ਼ਾਸਨ ਦੀ ਇਸ ਕਾਰਵਾਈ ਤੋਂ ਗੁੱਸੇ ਵਿੱਚ ਆਏ ਵੱਡੀ ਗਿਣਤੀ ਵਿੱਚ ਐਨ ਪੀ ਐਸ ਮੁਲਾਜ਼ਮਾਂ ਵੱਲੋਂ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਅਤੇ ਆਗੂਆਂ ਨੂੰ ਬਾਇੱਜ਼ਤ ਬਰੀ ਕਰਨ ਦੀ ਮੰਗ ਕੀਤੀ ਗਈ। ਇਸ ਮੌਕੇ ਥਾਣਾ ਤਲਵਾੜਾ ਦਵਿੰਦਰ ਸਿੰਘ, ਮਹੀਪ ਕੁਮਾਰ, ਦਵਿੰਦਰ ਸਹੋਤਾ, ਰਾਜੀਵ ਕੁਮਾਰ, ਰਜਿੰਦਰ ਸਿੰਘ, ਡਾਕਟਰ ਅਮਨਦੀਪ, ਯਾਦਵਿੰਦਰ ਸਿੰਘ, ਗੁਰਬਚਨ ਲਾਲ, ਨਰੇਸ਼ ਕੁਮਾਰ, ਬਲਵਿੰਦਰ ਬਿਟੂ, ਹਰਦਿਆਲ ਸਿੰਘ, ਬੀਬੀਐਮਬੀ ਮੁਲਾਜ਼ਮ ਆਗੂ ਅਵਿਨਾਸ਼ ਸਿੰਘ, ਮਨੋਜ ਸ਼ਰਮਾ, ਬਲਵੀਰ ਸਿੰਘ ਆਦਿ ਹਾਜ਼ਰ ਸਨ।
ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਝੰਡਾ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਜੋ ਹਿਟਲਰ ਕੀ ਚਾਲ ਚਲੇਗਾ, ਉਹ ਕੁੱਤੇ ਕੀ ਮੌਤ ਮਰੇਗਾ। ਜੋ ਹਿਟਲਰ ਕੀ ਚਾਲ ਚਲੇਗਾ, ਉਹ ਕੁੱਤੇ ਕੀ ਮੌਤ ਮਰੇਗਾ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਆਮ ਆਦਮੀ ਪਾਰਟੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਅੱਜ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦੀ ਟਾਂਡਾ ਵਿਖੇ ਫੇਰੀ ਸੀਗੀ ਤੇ ਪੰਜਾਬ ਸਰਕਾਰ ਨੇ ਸਾਡੇ ਜਿਹੜੇ ਸੂਬਾ ਕਮਿਸ਼ਨਰ ਜਸਵੀਰ ਤਲਵਾੜਾ ਜੀ, ਫੈਡਰੇਸ਼ਨ ਦੇ ਆਗੂ ਜਸਵੀਰ ਅ, ਜਸਵੀਰ ਸ਼- ਅ, ਰਾਜੀਵ ਸ਼ਰਮਾ ਜੀ, ਉਹਨਾਂ ਨੂੰ ਪੁਲਿਸ ਨੇ ਅੱਜ ਸਵੇਰੇ ਤੜਕੇ ਗ੍ਰਿਫਤਾਰ ਕਰ ਲਿਆ, ਜੋ ਕਿ ਇੱਕ ਬਹੁਤ ਹੀ ਨਿੰਦਣਯੋਗ ਘਟਨਾ ਹੈ। ਆਪਣੀ ਹੱਕੀ ਮੰਗਾਂ ਦੇ ਲਈ, ਪੰਜਾਬ ਸਰਕਾਰ ਤੋਂ ਆਪਣਾ ਹੱਕ ਮੰਗਣ ਦੇ ਲਈ ਪ੍ਰੋਟੈਸਟ ਕਰ ਰਹੇ ਸਾਥੀਆਂ ਨੂੰ ਸਰਕਾਰ ਬੇਵਜ੍ਹਾ ਪਰੇਸ਼ਾਨ ਕਰ ਰਹੀ ਹੈ ਤੇ ਅਸੀਂ ਇਸ ਧੱਕੇ ਦਾ ਜਵਾਬ ਜਿਹੜਾ ਅਸੀਂ ਆਉਣ ਵਾਲੇ ਸਮੇਂ 'ਚ ਅਸੀਂ ਜ਼ਰੂਰ ਦਿਆਂਗੇ। ਸੋ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜਿਹੜੇ ਸਾਡੇ ਸਾਥੀ ਜਿਹੜੇ ਹੈ ਇਹਨਾਂ ਨੇ ਗ੍ਰਿਫਤਾਰ ਕੀਤੇ ਹੈ, ਉਹਨਾਂ ਨੂੰ ਉਹ ਜਲਦ ਤੋਂ ਰਿਹਾ ਕਰੇ।
ਜਿਵੇਂ ਕਿ ਬਰਿੰਦਰ ਵਿੱਕੀ ਜੀ ਨੇ ਦੱਸਿਆ ਕਿ ਅ, ਸਾਡੇ ਟੌਪ ਲੀਡਰਸ਼ਿਪ ਨੂੰ ਪੁਲਿਸ ਨੇ ਸਵੇਰੇ ਤੜਕੇ ਘਰੋਂ ਗ੍ਰਿਫਤਾਰ ਕਰ ਲਿਆ। ਬੜੀ ਮੰਦਭਾਗੀ ਘਟਨਾ। ਦੇਖੋ ਜੀ, ਐਜੀਟੇਸ਼ਨ ਦੇ ਵਿੱਚੋਂ ਇਹ ਸਰਕਾਰ ਨਿਕਲੀ ਹੈ ਆਮ ਆਦਮੀ ਪਾਰਟੀ, ਪੁਲਿਸ ਪ੍ਰਸ਼ਾਸਨ ਪੂਰਾ ਇਹਨਾਂ ਦੇ ਅੰਡਰ ਹੈ ਤੇ ਆਪ ਐਜੀਟੇਸ਼ਨਾਂ ਦੇ ਵਿੱਚੋਂ ਨਿਕਲੇ ਆ ਤੇ ਜਦੋਂ ਇਹਨਾਂ ਦੇ ਖਿਲਾਫ ਕੋਈ ਐਜੀਟੇਸ਼ਨ ਹੁੰਦੀ ਹੈ ਤੇ ਉਹਦਾ ਵਿਰੋਧ ਕਰਦੇ, ਦਮਨ ਕਰਦੇ ਆ। ਤੋ ਇਹ ਬੜੀ ਮੰਦਭਾਗੀ ਘਟਨਾ। ਸਾਰਾ ਮੁਲਾਜ਼ਮ ਵਰਗ ਜਿਹੜਾ ਵੀ ਐਨਪੀਐਸ ਤੋਂ ਪੀੜਤ ਹੈ, ਸਾਰਿਆਂ ਦੇ ਵਿੱਚ ਭਾਰੀ ਰੋਸ ਹੈ। ਪੂਰੇ ਪੰਜਾਬ ਦੇ ਵਿੱਚ ਖਬਰ ਫੈਲ ਗਈ ਹੈ ਇਹ ਤੇ ਅਸੀਂ ਇਸ ਤੋਂ ਵੀ ਜ਼ਿਆਦਾ ਵੱਡੇ ਪ੍ਰਦਰਸ਼ਨ ਬਾਰੇ ਸੋਚ ਰਹੇ ਹਾਂ, ਕਿਉਂਕਿ ਸਾਡੇ ਸਟੇਟ ਦੇ ਪ੍ਰਧਾਨ ਨੂੰ ਗ੍ਰਿਫਤਾਰ ਕਰਨਾ, ਉਹ ਵੀ ਇਸ ਮੌਕੇ, ਇਹ ਬਹੁਤ ਹੀ ਗਲਤ ਹੈ। ਤੇ ਮੁੱਖ ਮੰਤਰੀ ਸਾਹਿਬ ਜਿਹੜੇ ਆ ਰਹੇ ਨੇ, ਉਹਨਾਂ ਨੂੰ ਕਾਲੀ ਝੰਡੀਆਂ ਦਿਖਾਉਣ ਦਾ ਪ੍ਰੋਗਰਾਮ ਜਿਹੜਾ ਸਾਡਾ ਹੈਗਾ ਉਹ, ਤੇ ਸਾਡੀ ਸਾਰਿਆਂ ਦੀ ਇਹ ਮੰਗ ਹੈ ਕਿ ਸਾਡੀ ਲੀਡਰਸ਼ਿਪ ਨੂੰ ਰਿਹਾ ਕੀਤਾ ਜਾਏ। ਇਸ ਤੋਂ ਵੱਡੀ ਗੱਲ ਇਹ ਹੈ ਕਿ ਸਾਨੂੰ ਪਤਾ ਹੀ ਨਹੀਂ ਇਸ ਵੇਲੇ ਉਹ ਹੈਗੇ ਕਿੱਥੇ ਆ। ਅਸੀਂ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਪ੍ਰਸ਼ਾਸਨ ਸਾਨੂੰ ਗੱਲਬਾਤ ਕਰਨ ਦਾ ਕੋਈ ਮੌਕਾ ਨਹੀਂ ਦੇ ਰਿਹਾ। ਤੇ ਹੁਣ ਅਸੀਂ ਦੇਖਦੇ ਹਾਂ ਕਿ ਅਗਲੀ ਕਾਰਵਾਈ ਅਸੀਂ ਕਰਾਂਗੇ ਆਪਸ ਦੇ ਵਿੱਚ ਮੀਟਿੰਗ ਕਰਕੇ।
ਸੰਘਰਸ਼ਾਂ ਚੋਂ ਨਿਕਲੀ ਹੋਈ ਸਰਕਾਰ ਔਰ ਅੱਜ ਸੰਘਰਸ਼ਾਂ ਨੂੰ ਦਬਾਉਣ ਦੇ ਤੱਕ ਪਹੁੰਚ ਗਈ ਹੈ। ਬੜੀ ਸ਼ਰਮ ਦੀ ਗੱਲ ਹੈ ਸਰਕਾਰ ਵਾਸਤੇ।
ਉਹ ਨਹੀਂ ਪ੍ਰਧਾਨ, ਮੈਨੂੰ ਇਹਨਾਂ ਅੰਦਰ ਹੀ ਫੜ ਲੈਣਾ ਇਹਨਾਂ ਨੇ ਵੀ ਯਾਰ ਹੁਣ ਗੱਲ ਨਹੀਂ ਕਰਨੀ ਜਾ ਕੇ, ਛੱਡ ਯਾਰ, ਨਹੀਂ ਜਾਣੇ, ਮੈਂ ਨਹੀਂ ਜਾਣਾ ਯਾਰ।
ਭਗਵੰਤ ਮਾਨ ਸਰਕਾਰ, ਮੁੱਖ ਮੰਤਰੀ ਸਾਹਿਬ ਨੂੰ ਇਹ ਨਹੀਂ ਪਤਾ ਕਿ ਐਜੀਟੇਸ਼ਨ ਨੂੰ ਦਬਾਉਣਾ ਇੱਕ ਕਿੰਨੀ ਵੱਡੀ ਗਲਤ ਗੱਲ ਹੈ ਔਰ ਇਹ ਸਰਕਾਰ ਜਿੰਨੀ ਦਬਾਊਗੀ, ਅਸੀਂ ਉਨਾ ਹੀ ਉੱਭਰਾਂਗੇ।
ਨਹੀਂ, ਛੱਡ ਵੀ ਨਹੀਂ ਜਾਣਾ ਇਹਨਾਂ ਨੇ। ਉਹ ਯਾਰ ਮੰਨ ਮੇਰੀ ਗੱਲ
ਸਾਡੇ ਟੌਪ ਦੇ ਲੀਡਰ ਜਿਹੜਾ ਸਵੇਰੇ ਤੜਕੇ ਚਾਰ ਵਜੇ ਘਰੋਂ ਚੱਕ ਲਏ ਨੇ, ਅਸੀਂ ਉਹਨਾਂ ਦੇ ਨਾਲ ਖੜੇ ਆ ਔਰ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਤੁਸੀਂ ਜਿੰਨਾ ਸਾਡੇ ਤੇ ਜ਼ੁਲਮ ਢਾਹੋਗੇ, ਅਸੀਂ ਉਨੇ ਹੀ ਤੁਹਾਡੇ ਮਗਰ, ਅਸੀਂ ਆਪਣੇ ਬੰਦਿਆਂ ਦੇ ਮਗਰ ਚੱਲਾਂਗੇ। ਸੋ ਇਸ ਕਰਕੇ ਸਾਡੀ ਆਵਾਜ਼ ਸਰਕਾਰ ਦਬਾ ਨਹੀਂ ਸਕਦੀ ਸ- ਨਹੀਂ ਸਕਦੀ। ਸੋ ਇਸ ਕਰਕੇ ਅਸੀਂ ਪੰਜਾਬ ਸਰਕਾਰ ਦਾ ਡਟਵਾਂ ਵਿਰੋਧ ਕਰਦੇ ਹਾਂ। ਧੰਨਵਾਦ ਜੀ।